ਮਾਂ ਚਿੰਤਪੁਰਨੀ ਜੀ ਦਾ ਉਹ ਮੰਦਿਰ ਆ। ਬਹੁਤ ਮੰਦਭਾਗੀ ਇਹ ਘਟਨਾ ਆ। ਚਾਵਲ ਦੀ ਉਹਦੀ ਦੁਕਾਨ ਆ, ਜੋ ਮੇਰੇ ਸੁਣਨ ਦੇ ਵਿੱਚ ਆਇਆ, ਰਣਜੀਤ ਐਵਨਿਊ ਉਹਦੀ ਰਿਹਾਇਸ਼ ਆ ਤੇ ਮਜੀਠ ਮੰਦੀ ਉਹ ਦੁਕਾਨ ਕਰਦਾ ਆ। ਉਹਨੇ ਇੱਕ ਸ਼ਖਸ ਆ, ਜਿਹੜੇ ਸਾਡੇ ਪੰਡਤ ਜੀ ਆ, ਸੰਤੋਸ਼ ਪੰਡਤ ਜੀ ਦੇ ਉਹਨੇ ਹੱਥ ਚੁੱਕਿਆ ਆ ਤੇ ਜਿਹੜੇ ਦੂਸਰੇ ਪੰਡਤ ਜੀ ਆ, ਉਹ ਗਿਰਧਾਰੀ ਲਾਲ ਪੰਡਤ ਜੀ ਆ, ਜਿਹੜੇ ਉਹਨਾਂ ਨੂੰ ਛਡਾਉਣ ਵਾਸਤੇ ਆਏ ਨੇ, ਉਹਨਾਂ ਦੇ ਉੱਤੇ ਉਹਨੇ ਮਾਤਾ ਜੀ ਦੀਆਂ ਜਿਹੜੀਆਂ ਖੜਾਵਾਂ ਨੇ, ਜਿਨ੍ਹਾਂ ਨੂੰ ਆਪਾਂ ਆਪਣੇ ਹਿਰਦੇ ਨਾਲ ਲਾ ਕੇ, ਆਪਣੇ ਮੱਥੇ ਨਾਲ ਲਾ ਕੇ ਚਰਨ ਸਪਸ਼ਟ ਕਰਦੇ ਆ, ਉਹਨਾਂ ਨੂੰ ਚੁੱਕ ਕੇ ਉਹਨਾਂ ਦੀ ਬੇਅਦਬੀ ਕੀਤੀ ਗਈ ਆ। ਮੇਰੇ ਸੂਤਰਾਂ ਤੋਂ ਪਤਾ ਲੱਗਾ, ਉਹਨੇ ਨਾ ਪ੍ਰਸ਼ਾਦ ਚੜਾਇਆ ਵਾ। ਫਿਰ ਪੰਡਤ ਜੀ ਦੇ ਉਹਨਾਂ ਨੂੰ ਇਹ ਰੋਕਿਆ ਕਿ ਤੁਸੀਂ ਇੱਥੇ ਨਾ ਰੱਖੋ, ਤੁਸੀਂ ਮੈਨੂੰ ਫੜਾਓ, ਤੇ ਭੜਕ ਉੱਠ ਕੇ ਉਹਨਾਂ ਨੂੰ ਪੰਡਤ ਜੀ ਸਮਝਾਉਂਦੇ ਪਏ ਆ, ਤੁਸੀਂ ਵੀਡੀਓ ਦੇਖੀ ਵੀ ਆ, ਉਹਨੇ ਪੰਡਤ ਜੀ ਤੇ ਥੱਪੜ ਮਾਰ ਦਿੱਤਾ ਆ। ਜਦੋਂ ਗਿਰਧਾਰੀ ਲਾਲ ਜੀ ਉਹਨਾਂ ਨੂੰ ਪਿੱਛੋਂ ਬਚਾਉਣ ਆਏ ਨੇ, ਉਹਨਾਂ ਨੇ ਇੱਕ ਡਸਟਬਿਨ ਥੱਲੇ ਪਿਆ, ਜਿੱਥੇ ਮੰਨ ਲਓ ਕੋਈ ਫੁੱਲ ਆ, ਕੋਈ ਕਾਗਜ਼ ਆ, ਉੱਥੇ ਰੱਖਿਆ ਜਾਂਦਾ, ਉਹਨੇ ਡਸਟਬਿਨ ਚੁੱਕ ਕੇ ਮਾਰਿਆ। ਮਾਤਾ ਜੀ ਦੀਆਂ ਖੜਾਵਾਂ ਆ, ਜਿਨ੍ਹਾਂ ਨੂੰ ਅਸੀਂ ਪੂਜਨੀਏ ਕਹਿੰਦੇ ਆ, ਉਹਨਾਂ ਦੀ ਖੜਾਵਾਂ ਚੁੱਕ ਕੇ ਉਹਨੇ ਖੜਾਵਾਂ ਦਾ ਵਾਰ ਉਹਦੇ ਉਹ ਪੰਡਤ ਜੀ ਦੇ ਸਿਰ ਤੇ ਕੀਤਾ।
ਅੱਜ ਫੇਰ ਹਿੰਦੂ ਸਮਾਜ ਦਾ ਸਿਰ ਝੁਕਿਆ। ਮੇਰਾ ਸਵਾਲ ਮੰਦਰ ਕਮੇਟੀ ਨੂੰ ਆ, ਉੱਥੇ ਜੇ ਘਟਨਾ ਹੋ ਗਈ, ਪੁਜਾਰੀ ਦੀ ਉਹਨਾਂ ਨੇ ਕੁੱਟਮਾਰ ਕੀਤੀ ਤੇ ਮੰਦਰ ਕਮੇਟੀ ਨੇ ਕੀ ਕੀਤਾ? ਮੰਦਰ ਕਮੇਟੀ ਮੰਦਰਾਂ 'ਚ ਪੈਸੇ ਗਿਣਨ ਆਉਂਦੀ ਆ? ਮੰਦਰ ਕਮੇਟੀ ਦੇ ਪ੍ਰਬੰਧਕਾਂ ਨੇ ਉਹ ਰੋਲ ਅਪਣਾਇਆ ਵੀ ਪੁਜਾਰੀ ਨੂੰ ਦਬਾ ਕੇ ਉੱਥੇ ਰਾਜੀਨਾਮਾ ਕਰਾਤਾ। ਜਿੱਦਾਂ ਕੋਈ ਲੇਬਰ ਲਿਆ ਕੇ ਨਹੀਂ ਰੱਖੀ ਦੀ ਵੀ ਲੇਬਰ ਨਾਲ ਕੋਈ ਕੁੱਟਮਾਰ ਹੁੰਦੀ ਹੈ ਤੇ ਕੋਈ ਦਿੱਕਤ ਨਹੀਂ।
ਇਹਨਾਂ ਨੂੰ ਮੈਂ ਦੱਸੂਗਾ, ਜੇ ਇਹਨਾਂ ਕੋਲ ਮੰਦਰ ਕਮੇਟੀ ਨਹੀਂ ਚੱਲਦੀ ਤੇ ਸਾਡੇ ਹਵਾਲੇ ਕਰੋ, ਅਸੀਂ ਤੁਹਾਨੂੰ ਚਲਾ ਕੇ ਵਿਖਾਵਾਂਗੇ। ਜੇ ਉੱਥੇ ਬੇਅਦਬੀ ਇੱਕ ਵੀ ਹੋ ਗਈ ਤੇ ਸਾਡੇ ਤੇ ਜਿਹੜਾ ਮਰਜ਼ੀ ਪਰਚਾ ਦਰਜ ਕਰਾਇਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਮਾਡਲ ਟਾਊਨ ਮੰਦਿਰ ਦੀਆਂ, ਜਿਹੜੇ ਕਿ ਸੀਸੀਟੀਵੀ ਫੁਟੇਜ ਜਿਹੜੀ ਤੁਹਾਨੂੰ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਜੋ ਹੈ ਜਿਹੜੀ ਤੇਜ਼ੀ ਨਾਲ ਹੋ ਰਹੀ ਹੈ, ਜਿਸ ਵਿੱਚ ਇੱਕ ਪੰਡਤ ਦੇ ਉੱਤੇ ਜਿਹੜਾ ਕਿ ਹੱਥ ਚੁੱਕਿਆ ਗਿਆ ਅਤੇ ਗਾਲੀ ਗਲੋਚ ਕੀਤਾ ਗਿਆ ਵਾ। ਇਸ ਨੂੰ ਲੈ ਕੇ ਹਿੰਦੂ ਸਮਾਜ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਅੱਜ ਹਿੰਦੂ ਸਮਾਜ ਦੇ ਜਿਹੜੇ ਸੰਗਠਨ ਦੇ ਲੋਕ ਨੇ, ਉਹ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ ਇਹਨਾਂ ਨਾਲ। ਸਭ ਤੋਂ ਪਹਿਲਾਂ ਗੌਰੀ, ਤੁਹਾਡੇ ਕੋਲ ਆਉਂਦੇ ਆ, ਮੈਨੂੰ ਦੱਸੋ ਇਹ ਕੀ ਨੌਬਤ ਕੀ ਪੈ ਗਈ? ਅੱਜ ਅਸੀਂ ਦੇਖਿਆ ਤੁਹਾਨੂੰ ਪ੍ਰੈਸ ਕਰਨੀ ਪੈਂਦੀ ਆ। ਕਿੰਨੀ ਕੁ ਮੰਦਭਾਗੀ ਘਟਨਾ ਵਾ ਜਿਹੜੀ ਇਹ ਮਾਡਲ ਟਾਊਨ ਮੰਦਿਰ 'ਚ ਵਾਪਰੀ ਆ, ਦਰਸ਼ਕਾਂ ਨੂੰ ਸਾਂਝੀ ਕਰ ਦਿਓ।
ਦੇਖੋ ਜੀ, ਮੈਂ ਤੇ ਅੱਜ ਕੋਈ ਸ਼ਾਮੀ 4 ਵਜੇ ਮੈਨੂੰ ਇਹ ਵੀਡੀਓ ਆਈ ਆ ਤੇ ਮੈਂ ਦੇਖੀ ਆ ਤੇ ਮੇਰੇ ਤੇ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਆ। ਜਿਸ ਤਰ੍ਹਾਂ ਮੇਰੇ ਮਨ ਨੂੰ ਠੇਸ ਪਹੁੰਚੀ ਆ, ਕਾਫੀ ਸੰਗਤ ਜਿਹੜੇ ਮਾਤਾ ਜੀ ਦੇ ਚਰਨਾਂ ਨਾਲ ਜੁੜੀ ਆ, ਅਸੀਂ ਵੀ ਮਾਤਾ ਜੀ ਦੇ ਚਰਨਾਂ ਨਾਲ ਜੁੜੇ ਆ। ਮਾਂ ਚਿੰਤਪੁਰਨੀ ਜੀ ਦਾ ਉਹ ਮੰਦਿਰ ਆ। ਬਹੁਤ ਮੰਦਭਾਗੀ ਇਹ ਘਟਨਾ ਆ। ਜਿਹੜੇ ਵੀ ਇਨਸਾਨ ਨੇ, ਜਿਹੜੇ ਵੀ ਬੰਦੇ ਨੇ, ਮੈਂ ਤੇ ਉਹਨੂੰ ਬੰਦਾ ਰੂਪੀ ਕਹਿੰਦਾ ਨਹੀਂ, ਨਾ ਉਹਨੂੰ ਮੈਂ ਇਨਸਾਨ ਕਹਿੰਦਾ, ਇੱਕ ਰਾਖਸ਼ ਦਾ ਰੂਪ ਜਿਹੜਾ ਉੱਥੇ ਆਇਆ ਆ, ਪਿਛਲੇ 7-8 ਸਾਲਾਂ ਤੋਂ ਉੱਥੇ ਜੁੜਿਆ ਪਿਆ। ਉਹਦੀ ਚਾਵਲ ਦੀ ਉਹਦੀ ਦੁਕਾਨ ਆ, ਜੋ ਮੇਰੇ ਸੁਣਨ ਦੇ ਵਿੱਚ ਆਇਆ, ਰਣਜੀਤ ਐਵਨਿਊ ਉਹਦੀ ਰਿਹਾਇਸ਼ ਆ ਤੇ ਮਜੀਠ ਮੰਦੀ ਉਹ ਦੁਕਾਨ ਕਰਦਾ ਆ। ਉਹਨੇ ਇੱਕ ਸ਼ਖਸ ਆ ਜਿਹੜੇ ਸਾਡੇ ਪੰਡਤ ਜੀ ਆ, ਸੰਤੋਸ਼ ਪੰਡਤ ਜੀ ਦੇ ਉਹਨੇ ਹੱਥ ਚੁੱਕਿਆ ਆ, ਤੇ ਜਿਹੜੇ ਦੂਸਰੇ ਪੰਡਤ ਜੀ ਆ ਉਹ ਗਿਰਧਾਰੀ ਲਾਲ ਪੰਡਤ ਜੀ ਆ, ਜਿਹੜੇ ਉਹਨਾਂ ਨੂੰ ਛਡਾਉਣ ਵਾਸਤੇ ਆਏ ਨੇ, ਉਹਨਾਂ ਦੇ ਉੱਤੇ ਉਹਨੇ ਮਾਤਾ ਜੀ ਦੀਆਂ ਜਿਹੜੀਆਂ ਖੜਾਵਾਂ ਨੇ, ਜਿਨ੍ਹਾਂ ਨੂੰ ਆਪਾਂ ਆਪਣੇ ਹਿਰਦੇ ਨਾਲ ਲਾ ਕੇ, ਆਪਣੇ ਮੱਥੇ ਨਾਲ ਲਾ ਕੇ ਚਰਨ ਸਪਸ਼ਟ ਕਰਦੇ ਆ, ਉਹਨਾਂ ਨੂੰ ਚੁੱਕ ਕੇ ਉਹਨਾਂ ਦੀ ਬੇਅਦਬੀ ਕੀਤੀ ਗਈ ਆ। ਅਸੀਂ ਮੰਗ ਕਰਦੇ ਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਇਹਨਾਂ ਤੇ ਪਰਚਾ ਦਰਜ ਹੋਵੇ।
ਪੁਲਿਸ ਗੌਰਵ ਜੀ, ਮਾਮਲਾ ਕੀ ਹੈ? ਕਿਉਂ ਐਡਾ ਜਿਹੜਾ ਅਗਰੈਸਿਵ ਹੋ ਗਿਆ ਬੰਦਾ? ਅਸੀਂ ਕਹਿੰਦੇ ਵੀ ਹਮੇਸ਼ਾ ਅਸੀਂ ਧਾਰਮਿਕ ਜਗ੍ਹਾ ਜਾਂਦੇ ਆ, ਚਾਹੇ ਮੰਦਿਰ ਜਾਂ ਕਿਸੇ ਵੀ ਜਗ੍ਹਾ ਤੇ ਜਾਂਦੇ ਆ, ਸਾਡਾ ਗੁੱਸਾ ਸ਼ਾਂਤ ਹੁੰਦਾ ਵਾ, ਸਾਡੀ ਆਤਮਾ ਨੂੰ ਸ਼ਾਂਤੀ ਮਿਲਦੀ ਆ। ਪਰ ਅਸੀਂ ਦੇਖਿਆ ਇਹ ਆਦਮੀ ਦੀ ਜਿਹੜੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੀ, ਇਹ ਆਦਮੀ ਜਿਹੜਾ ਭਟਕ ਪਿਆ, ਤੇ ਖਾਸ ਕਰਕੇ ਉਹ ਪੰਡਤ ਤੇ ਜਿਹੜਾ ਬਿਲਕੁਲ ਰੱਬ ਦੇ ਕਰੀਬ ਹੁੰਦਾ ਵਾ, ਰੱਬ ਨਾਲ ਮਿਲਾਪ ਕਰਾਉਂਦਾ ਵਾ, ਅਜਿਹਾ ਕੀ ਕਾਰਨ ਬਣ ਗਿਆ ਜੀ?
ਦੇਖੋ, ਜੋ ਮੈਨੂੰ ਮੇਰੇ ਸੂਤਰਾਂ ਤੋਂ ਪਤਾ ਲੱਗਾ, ਉਹਨੇ ਨਾ ਪ੍ਰਸ਼ਾਦ ਚੜਾਇਆ ਵਾ। ਜਿਹੜਾ ਪ੍ਰਸ਼ਾਦ ਹੁੰਦਾ ਆ, ਦੇਖੋ ਆਪਾਂ ਗੁਰੂ ਮਹਾਰਾਜ ਦੇ ਬਾਬਾ ਸ਼ਹੀਦਾਂ ਤੇ ਜਾਂਦੇ ਆ, ਦਰਬਾਰ ਸਾਹਿਬ ਜਾਂਦੇ ਆ, ਕਿਸੇ ਵੀ ਸਥਾਨ ਤੇ ਆਪਾਂ ਜਾਂਦੇ ਨਾ, ਉੱਥੇ ਦੇਖੋ ਇੱਕ ਤਰੀਕਾ ਬਣਿਆ ਹੁੰਦਾ ਵਾ, ਉੱਥੇ ਸੇਵਾਦਾਰ ਹੁੰਦੇ ਆ। ਜਿਸ ਤਰ੍ਹਾਂ ਮੰਦਿਰ ਦੇ ਵਿੱਚ ਪੰਡਤ ਹੁੰਦਾ ਆ, ਗੁਰਦੁਆਰੇ ਵਿੱਚ ਸਾਡੇ ਪਾਠੀ ਬੈਠੇ ਹੁੰਦੇ ਨੇ, ਹਨਾ। ਕਿਤੇ ਵੀ ਆਪਾਂ ਚੱਲ ਜਾਈਏ, ਕਿਸੇ ਵੀ ਸਥਾਨ ਤੇ ਚੱਲ ਜਾਈਏ, ਜਦੋਂ ਆਪਾਂ ਘਰ ਵਿੱਚ ਵੀ ਕੋਈ ਸਾਸੰਗ ਕਰਦੇ ਆ ਨਾ, ਅਸੀਂ ਆਪਣੇ ਮਾਤਾ ਜੀ ਨੂੰ ਜਾਂ ਉੱਥੇ ਸਾਡੇ ਵੱਡੇ ਹੁੰਦੇ ਉਹਨਾਂ ਨੂੰ ਆਪਾਂ ਚੀਜ਼ ਫੜਾਉਂਦੇ ਆ ਤੇ ਉਹ ਅੱਗੇ ਪ੍ਰਸ਼ਾਦ ਦਿੰਦੇ ਆ ਤੇ ਉਹ ਅੱਗੇ ਜਾ ਕੇ ਉਹਨਾਂ ਦੇ ਰੱਬ ਦੇ ਅੱਗੇ ਭੋਗ ਲੱਗਦਾ ਆ। ਇਸ ਤਰ੍ਹਾਂ ਹੀ ਪੰਡਤ ਆ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਸਿੱਧਾ ਮਾਤਾ ਜੀ ਦੀ ਝੋਲੀ ਦੇ ਵਿੱਚ ਉਹ ਪ੍ਰਸ਼ਾਦ ਰੱਖ ਦਿੱਤਾ। ਦੇਖੋ, ਕਿਸੇ ਕਿਸੇ ਤਰੀਕੇ ਦੇ ਕੋਈ ਹੱਥ ਲੱਗੇ ਹੁੰਦੇ ਨੇ, ਮੋਮ ਜਾਮਾ ਵਾ, ਕਿੰਨੇ ਕਿੰਨੇ ਕੈਮੀਕਲ ਦੇ ਨਾਲ ਉਹ ਚੀਜ਼ ਬਣੀ ਹੁੰਦੀ ਆ। ਸਿਰਫ ਪੰਡਤ ਜੀ ਦੇ ਉਹਨਾਂ ਨੂੰ ਇਹ ਰੋਕਿਆ ਕਿ ਤੁਸੀਂ ਇੱਥੇ ਨਾ ਰੱਖੋ, ਤੁਸੀਂ ਮੈਨੂੰ ਫੜਾਓ ਜਾਂ ਤੁਸੀਂ ਇਹ ਟੇਬਲ ਸਟੀਲ ਦਾ ਲੱਗਾ ਪਿਆ ਉੱਥੇ ਰੱਖ ਦਿਓ। ਇੰਨੇ ਵਿੱਚ ਹੀ ਉਹ ਭੜਕ ਉੱਠਿਆ ਤੇ ਭੜਕ ਉੱਠ ਕੇ ਉਹਨਾਂ ਨੂੰ ਪੰਡਤ ਜੀ ਸਮਝਾਉਂਦੇ ਪਿਆ, ਤੁਸੀਂ ਵੀਡੀਓ ਦੇਖੀ ਵੀ ਆ, ਉਹਨੇ ਪੰਡਤ ਜੀ ਤੇ ਥੱਪੜ ਮਾਰ ਦਿੱਤਾ ਆ। ਠੀਕ ਆ, ਸੰਤੋਸ਼ ਕੁਮਾਰ ਜੀ ਦੇ ਉਹਨਾਂ ਨੇ ਥੱਪੜ ਮਾਰਿਆ। ਜਦੋਂ ਗਿਰਧਾਰੀ ਲਾਲ ਜੀ ਉਹਨਾਂ ਨੂੰ ਪਿੱਛੋਂ ਬਚਾਉਣ ਆਏ ਨੇ, ਉਹਨਾਂ ਨੇ ਇੱਕ ਡਸਟਬਿਨ ਥੱਲੇ ਪਿਆ, ਜਿੱਥੇ ਮੰਨ ਲਓ ਕੋਈ ਫੁੱਲ ਆ, ਕੋਈ ਕਾਗਜ਼ ਆ, ਉੱਥੇ ਰੱਖਿਆ ਜਾਂਦਾ, ਉਹਨੇ ਡਸਟਬਿਨ ਚੁੱਕ ਕੇ ਮਾਰਿਆ। ਉਹਨੂੰ ਫਿਰ ਵੀ ਨਹੀਂ ਕੋਈ ਸਿਦਕ ਆਇਆ। ਤੇ ਦੇਖੋ, ਮਾਤਾ ਜੀ ਦੀਆਂ ਖੜਾਵਾਂ ਆ, ਜਿਨ੍ਹਾਂ ਨੂੰ ਅਸੀਂ ਪੂਜਨੀਏ ਕਹਿੰਦੇ ਆ, ਉਹਨਾਂ ਦੀ ਖੜਾਵਾਂ ਚੁੱਕ ਕੇ ਉਹਨੇ ਖੜਾਵਾਂ ਦਾ ਵਾਰ ਉਹਦੇ ਉਹ ਪੰਡਤ ਜੀ ਦੇ ਸਿਰ ਤੇ ਕੀਤਾ ਹੈ। ਬੜੀ ਮੰਦਭਾਗੀ ਘਟਨਾ ਆ। ਇਹਨਾਂ ਨੂੰ ਜਿਹੜੀ ਮੰਦਰ ਕਮੇਟੀ ਆ, ਜਿਹੜੇ ਸਾਡੇ ਉੱਥੋਂ ਦੇ ਪ੍ਰਧਾਨ ਨੇ ਵਿਕਰਮ ਜੀ, ਠੀਕ ਆ, ਇਹਨਾਂ ਨੂੰ ਸਖਤ ਸਖਤ ਕਾਰਵਾਈ ਇਹ ਕਰਨੀ ਚਾਹੀਦੀ ਆ। ਜਿਹੜਾ ਪਬਲਿਕ 'ਚ ਰੋਸ਼ ਆ, ਇਹ ਰੋਸ਼ ਨੂੰ ਜਦੋਂ ਰੋਸ਼ ਨੂੰ ਇਹ ਠੰਡਾ ਕਰਨਾ ਚਾਹੀਦਾ। ਰੋਸ਼ ਪਬਲਿਕ ਦੇ ਵਿੱਚ ਉਦੋਂ ਹੀ ਠੰਡਾ ਹੋਏਗਾ, ਸੰਗਤ ਦੇ ਵਿੱਚ ਉਦੋਂ ਹੀ ਰੋਸ਼ ਠੰਡਾ ਹੋਏਗਾ ਜਦੋਂ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ। ਜੇ ਤੁਸੀਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਾਓਗੇ ਤੇ ਇਦਾਂ ਦੇ ਜਿਹੜੇ ਲੋਕ ਨੇ ਇਹਨਾਂ ਨੂੰ ਬੜਾਵਾ ਮਿਲੇਗਾ, ਕਿਤੇ ਨਾ ਕਿਤੇ ਇਹ ਚੀਜ਼ਾਂ ਫਿਰ ਉਪਲਬਧੀ ਦੇ ਨਾਲ ਸਾਹਮਣੇ ਆਉਣਗੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਗੁੱਸੇ ਦੀ ਜਿਹੜੀ ਲਹਿਰ ਹੈ ਹਿੰਦੂ ਸਮਾਜ ਵਿੱਚ ਖਾਸ ਕਰਕੇ। ਪੰਕਜ ਸਾਡੇ ਨਾਲ ਆ। ਪੰਕਜ ਜੀ, ਹਮੇਸ਼ਾ ਤੁਸੀਂ ਸਨਾਤਨ ਧਰਮ ਦੀ ਗੱਲ ਕਰਦੇ ਹੋ, ਹਮੇਸ਼ਾ ਜਿੱਥੇ ਕਿਤੇ ਧਰਮ ਦੀ ਬੇਅਦਬੀ ਹੁੰਦੀ ਆ ਤੁਸੀਂ ਸਭ ਤੋਂ ਪਹਿਲਾਂ ਆਵਾਜ਼ ਚੁੱਕਦੇ ਹੋ। ਜਦੋਂ ਤੁਹਾਨੂੰ ਇਸ ਵੀਡੀਓ ਬਾਰੇ ਪਤਾ ਲੱਗਾ, ਤੁਹਾਡੇ ਹਿਰਦੇ ਤੇ ਕੀ ਬੀਤਿਆ ਤੇ ਖਾਸ ਕਰਕੇ ਉਹ ਸ਼ਖਸ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇੱਕ ਵਾਰੀ ਉਹ ਵੀਡੀਓ ਜ਼ਰੂਰ ਸਾਂਝੀ ਕਰ ਦਿਓ ਜਾਂ ਵੀਡੀਓ ਪਰ ਦੱਸ ਦਿਓ ਕੀ ਸਾਰੀ ਘਟਨਾ ਹੈਗੀ ਸੀ ਉਹ।
ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣਾ ਚਾਹੁੰਦਾ ਵਾਂ, ਅੱਜ ਫੇਰ ਹਿੰਦੂ ਸਮਾਜ ਦਾ ਸਿਰ ਝੁਕਿਆ। ਸਮਾਜ ਦਾ ਸਿਰ ਤਾਂ ਝੁਕਿਆ ਕਹਿ ਰਿਹਾ, ਪੁਜਾਰੀ ਸਾਡੇ ਸਿਰ ਦੇ ਤਾਜ ਨੇ। ਇਹ ਗੱਲ ਤੁਹਾਨੂੰ ਸਮਝਣੀ ਪਏਗੀ। ਇਹ ਲੋਕ ਜਿਹੜੇ ਲੋਕ ਸ਼ਾਇਦ ਮੰਦਰਾਂ ਨੂੰ ਥੋੜਾ ਜ਼ਿਆਦਾ ਚੜਾਵਾ ਦਿੰਦੇ ਨੇ ਤੇ ਸ਼ਾਇਦ ਉਹਨਾਂ ਨੂੰ ਲੱਗਦਾ ਹੈ ਮੰਦਰ ਕਮੇਟੀਆਂ ਸ਼ਾਇਦ ਗੱਲੇ ਤੱਕ ਹੋ ਸਕਦੀਆਂ ਨੇ, ਪਰ ਸੰਗਠਨ ਗੱਲੇ ਤੱਕ ਨਹੀਂ ਨੇ। ਜੋ ਅੱਜ ਇਹ ਹਰਕਤ ਹੋਈ ਆ, ਮੇਰਾ ਸਵਾਲ ਮੰਦਰ ਕਮੇਟੀ ਨੂੰ ਆ, ਉੱਥੇ ਜੇ ਘਟਨਾ ਹੋ ਗਈ, ਪੁਜਾਰੀ ਦੀ ਉਹਨਾਂ ਨੇ ਕੁੱਟਮਾਰ ਕੀਤੀ ਤੇ ਮੰਦਰ ਕਮੇਟੀ ਨੇ ਕੀ ਕੀਤਾ? ਸਵਾਲ ਮੇਰੇ ਮੰਦਰ ਕਮੇਟੀ ਨੂੰ ਆ। ਮੇਰਾ ਕੋਈ ਉੱਥੇ ਉਸ ਬੰਦੇ ਦੀ ਜਿਹੜੀ ਗੱਲ ਆ ਉਹ ਬਾਅਦ ਚ ਕਰਦੇ ਆ। ਪਹਿਲਾਂ ਮੰਦਰ ਕਮੇਟੀ ਨੇ ਜਦੋਂ ਉਸ ਪੁਜਾਰੀ ਨੂੰ ਉਸ ਬੰਦੇ ਨੇ ਕੁੱਟਣਾ ਸ਼ੁਰੂ ਕੀਤਾ, ਦੂਸਰਾ ਪੁਜਾਰੀ ਆਉਂਦਾ, ਮੰਦਰ ਕਮੇਟੀ ਕਿੱਥੇ ਸੀ? ਮੰਦਰ ਕਮੇਟੀ ਮੰਦਰਾਂ 'ਚ ਪੈਸੇ ਗਿਣਨ ਆਉਂਦੀ ਆ। ਇਹ ਮਹੀਨੇ ਬਾਅਦ, ਹਫ਼ਤੇ ਬਾਅਦ ਗੱਲਾ ਖੋਲ ਕੇ ਬਹਿ ਜਾਂਦੇ ਆ। ਉਹ ਪੈਸਾ ਇਹ ਸਿਰਫ ਗੱਲੇ ਤੱਕ ਨੇ ਮੰਦਰ ਕਮੇਟੀ ਵਾਲੇ। ਮੈਂ ਗੱਲ ਪੁੱਛਣਾ ਚਾਹੁੰਦਾ, ਜੇ ਉਸ ਬੰਦੇ ਨੂੰ, ਪੁਜਾਰੀ ਨੂੰ ਕੁੱਟਮਾਰ ਹੋਈ, ਦੂਸਰੇ ਪੁਜਾਰੀ ਨੇ ਛਡਾਇਆ, ਉਹਨੂੰ ਵੀ ਕੁੱਟਮਾਰ ਹੋਈ, ਉਹ ਕੁੱਟਮਾਰ ਤੋਂ ਬਾਅਦ ਮੰਦਰ ਕਮੇਟੀ ਦਾ ਐਕਸ਼ਨ ਦੱਸੋ ਕੀ ਆ?
ਇਸ ਨੂੰ ਵੀ ਖਾਸ ਕਰਕੇ ਗੱਲ ਕਰੀਏ ਪੰਕਜ ਜੀ, ਸਿਕਿਉਰਿਟੀ ਦੀ ਗੱਲ ਕਰੀਏ, ਅਸੀਂ ਦੇਖਿਆ ਹਮੇਸ਼ਾ ਬਿਲਕੁਲ ਦਰਵਾਜ਼ਾ ਕੋਲ ਸੀ, ਖਾਸ ਕਰਕੇ ਹਮੇਸ਼ਾ ਉੱਥੇ ਸਿਕਿਉਰਿਟੀ ਰਹਿੰਦੀ ਆ, ਪਰ ਜਦੋਂ ਐਡਾ ਵੱਡਾ ਹਾਦਸਾ ਹੋ ਗਿਆ, ਪਹਿਲੇ ਇੱਕ ਪੰਡਿਤ ਜੀ ਨੂੰ ਮਾਰਿਆ ਜਾਂਦਾ, ਥੱਪੜ ਮਾਰੇ ਜਾਂਦੇ, ਬਾਅਦ ਦੂਸਰੇ ਪੰਡਿਤ ਜੀ ਧੱਕੇ ਤੱਕ ਮਾਰੇ ਜਾਂਦੇ ਨੇ। ਉੱਥੇ ਕਹਿੰਦੇ ਉੱਚੀ ਉੱਚੀ ਗਾਲਾਂ ਤੱਕ ਕੱਢੀ ਗਈਆਂ, ਪੂਰੀ ਬੇਅਦਬੀ ਕੀਤੀ ਗਈ ਆ। ਉੱਥੋਂ ਦੇ ਸਿਕਿਉਰਿਟੀ ਗਾਰਡ ਜਾਂ ਉੱਥੋਂ ਦੇ ਪ੍ਰਬੰਧਕ ਕਿਉਂ ਨਹੀਂ ਹੁਣ ਤੱਕ ਉਹ ਸਾਹਮਣੇ ਆਏ ਸੀ ਉੱਥੇ?
ਮੰਦਰ ਕਮੇਟੀ ਦੇ ਪ੍ਰਬੰਧਕਾਂ ਨੇ ਇਹ ਰੋਲ ਅਪਣਾਇਆ ਵੀ ਪੁਜਾਰੀ ਨੂੰ ਦਬਾ ਕੇ ਉੱਥੇ ਰਾਜੀਨਾਮਾ ਕਰਾਤਾ। ਉਹਦਾ ਸਿਰਫ ਇੱਕ ਕਾਰਨ ਹੈ, ਕਿਉਂਕਿ ਪੁਜਾਰੀ ਖਾਸ ਤੌਰ ਬਾਹਰ ਦੇ ਨੇ, ਇਹ ਕੋਈ ਪੰਜਾਬ ਚੋਂ ਜ਼ਿਆਦਾ ਪੁਜਾਰੀ ਨਹੀਂ ਨੇ, ਕੋਈ ਸਾਡੇ ਵਰਿੰਦਾਵਨ ਦੇ ਨੇ, ਕੋਈ ਯੂਪੀ ਬਿਹਾਰ ਦੇ ਨੇ। ਸਿਰਫ ਉਹਨਾਂ ਨੂੰ 5-5, 7-7 ਹਜ਼ਾਰ ਤਨਖਾਹਾਂ ਤੇ ਉੱਥੇ ਰੱਖਿਆ ਜਾਂਦਾ ਹੈ। ਠੀਕ ਆ, ਉਹਨਾਂ ਦਾ ਜੇ ਉੱਥੇ ਚੱਲਦਾ ਹੈ, ਚਲਾਈ ਜਾਓ। ਪਰ ਮੈਂ ਗੱਲ ਪੁੱਛਣਾ ਚਾਹੁੰਦਾ, ਜਦੋਂ ਕੁੱਟਮਾਰ ਹੋਈ, ਮੰਦਰ ਕਮੇਟੀ ਨੇ ਪੁਲਿਸ ਡਿਪਾਰਟਮੈਂਟ ਨੂੰ ਕੰਪਲੇਂਟ ਕਿਉਂ ਨਹੀਂ ਦਿੱਤੀ ਵੀ ਸਾਡੇ ਪੁਜਾਰੀ ਤੇ, ਜਿਹੜਾ ਸਾਡੇ ਸਿਰ ਦੇ ਤਾਜ ਨੇ, ਮਾਨਯੋਗ ਨੇ, ਪੂਰਾ ਅਸੀਂ ਉਹਨਾਂ ਦਾ ਇਹਤਰਾਮ ਕਰਦੇ ਆ, ਕਿਉਂਕਿ ਪੁਜਾਰੀ ਸਨਾਤਨ ਧਰਮ 'ਚ ਬਹੁਤ ਵੱਡਾ ਲਫ਼ਜ਼ ਆ, ਇਹਨਾਂ ਦੀ ਬੜੀ ਮਹੱਤਤਾ ਹੈ, ਕਿਉਂਕਿ ਰੱਬ ਨੂੰ ਜੇ ਪਾਉਣਾ ਹੈ, ਪਹਿਲਾਂ ਕੋਈ ਵੀ ਭੋਗ ਲਾਉਣਾ ਹੈ, ਉਹਦੇ ਲਈ ਪੁਜਾਰੀ ਆ। ਤੇ ਜੇ ਪੁਜਾਰੀ ਨਾਲ ਇਹੋ ਜਿਹਾ ਕੰਮ ਹੋਇਆ ਤੇ ਮੰਦਰ ਕਮੇਟੀ ਨੇ ਇਹੋ ਜਿਹੇ ਰੋਲ ਅਦਾ ਕੀਤੇ, ਤੇ ਸਮਾਜ ਸਾਡਾ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰੇਗਾ। ਤੇ 100% ਅਸੀਂ ਅੱਜ ਸਾਰੇ ਭਰਾ ਇਕੱਠੇ ਹੋਏ ਆ। ਅਸੀਂ ਇਹ ਵੇਟ ਕਰਦੇ ਸੀ ਵੀ ਮੰਦਰ ਕਮੇਟੀ ਕੋਈ ਐਕਸ਼ਨ ਲਏਗੀ, ਪਰ ਮੰਦਰ ਕਮੇਟੀ ਨੇ ਕੋਈ ਐਕਸ਼ਨ ਨਹੀਂ ਲਿਆ। ਪਰ ਹੁਣ ਅਸੀਂ ਐਕਸ਼ਨ ਦੇ ਮੂਡ 'ਚ ਆ ਤੇ 100% ਐਕਸ਼ਨ ਲਵਾਂਗੇ। ਕੰਪਲੇਂਟ ਫਾਈਲ ਉਹਨਾਂ ਨੂੰ ਕਰਾਵਾਂਗੇ ਜਾਂ ਮੰਦਰ ਦੀ ਬੇਅਦਬੀ ਦੀ ਕੰਪਲੇਂਟ ਕਰਾਵਾਂਗੇ, ਕੁਛ ਨਾ ਕੁਛ ਅਸੀਂ ਕਰਾਂਗੇ।
ਪਰ ਗੱਲ ਕਰੀਏ ਪੰਕਜ ਜੀ, ਖਾਸ ਕਰਕੇ ਹਿੰਦੂ ਸਮਾਜ ਦੀ ਗੱਲ ਕਰੀਏ, ਅਸੀਂ ਦੇਖਿਆ ਆਏ ਦਿਨ ਹੀ, ਥੋੜੇ ਦਿਨ ਪਹਿਲਾਂ ਹੁਣ ਵੀਡੀਓ ਵਾਇਰਲ ਹੋਈ ਸੀ, ਬਾਰ-ਬਾਰ ਹਿੰਦੂ ਸਮਾਜ ਨੂੰ ਕਿਉਂ ਇਸ ਤਰ੍ਹਾਂ ਟਾਰਗੇਟ ਕੀਤਾ ਜਾਂਦਾ ਜਾਂ ਉਹਨਾਂ ਦੀ ਬੇਅਦਬੀ ਕਿਉਂ ਹੁੰਦੀ ਹੈ ਖਾਸ ਕਰਕੇ? ਤੇ ਅਸੀਂ ਦੇਖਿਆ ਸਨਾਤਨ ਧਰਮ ਤੁਸੀਂ ਗੱਲ ਕਰਦੇ ਹੋ ਸਨਾਤਨ ਧਰਮ ਦੀ, ਪਰ ਉਹ ਜਿਹੜੇ ਆਏ ਨੇ ਹਿੰਦੂ ਸਮਾਜ ਦੇ ਨੇ, ਜਿਹੜੇ ਉੱਥੇ ਮੱਥਾ ਟੇਕਣ ਆਏ ਨੇ, ਤੇ ਆ ਜਿਹੜੇ ਹਿੰਦੂ ਕਮੇਟੀਆਂ ਨੇ, ਜਿਹੜੀ ਉਹ ਵੀ ਹਿੰਦੂ ਕਮੇਟੀਆਂ ਨੇ, ਹਿੰਦੂ ਸਮਾਜ ਦੀਆਂ ਨੇ, ਉਹਨਾਂ ਨੇ ਮਾਫੀ ਕਿਉਂ ਕਿੱਦਾਂ ਦੇ ਦਿੱਤੀ? ਮੈਨੂੰ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਅਸੀਂ ਦੇਖਿਆ ਪਹਿਲੇ ਵੀ ਇਸ ਤਰ੍ਹਾਂ ਕਮੇਟੀਆਂ ਸੀ, ਉਹ ਵੀ ਜਲਦੀ ਮਾਫੀਨਾਮਾ ਕਰ ਦਿੰਦੀਆਂ ਨੇ, ਐਕਸ਼ਨ ਕਿਉਂ ਨਹੀਂ ਲੈਂਦੀਆਂ? ਕੀ ਲੱਗਦਾ ਨਹੀਂ ਲੋਕਾਂ ਦੇ ਹਿਰਦੇ ਵਰੁੰਦੇ ਗਏ ਇਸ ਚੀਜ਼ ਨੂੰ ਲੈ ਕੇ ਵੀ ਬੜੀ ਵੱਡੀ ਘਟਨਾ ਹੋਈ ਆ? ਜਿਵੇਂ ਤੁਸੀਂ ਦੱਸਿਆ ਵੀ ਜੇਕਰ ਰੱਬ ਨਾਲ ਮਿਲਾਉਣਾ ਤੇ ਮੰਦਰ ਦਾ ਇੱਕ, ਸੌਰੀ, ਪੁਜਾਰੀ ਦਾ ਇੱਕ ਜ਼ਰੀਆ ਹੁੰਦਾ ਰੱਬ ਨਾਲ ਮਿਲਾਉਣ ਦਾ, ਪੁਜਾਰੀ ਇੱਕ ਰੱਬ ਦਾ ਰੂਪ ਮੰਨਿਆ ਜਾਂਦਾ, ਪਰ ਜਦੋਂ ਇਸ ਤਰ੍ਹਾਂ ਥੱਪੜ ਮਾਰਨੇ, ਧੱਕੇ ਮਾਰਨੇ, ਗਾਲੀ ਗਲੋਚ ਕਰਨਾ, ਕੀ ਲੱਗਦਾ ਕਿੰਨਾ ਕੁ ਜਾਇਜ਼ ਆ? ਅੱਜ ਇਸ ਮੰਦਰ ਵਿੱਚ ਹੋਈ ਆ, ਭਲਕੇ ਕਿਸੇ ਹੋਰ ਮੰਦਰ ਵਿੱਚ ਹੋ ਜਾਊਗੀ। ਕੀ ਲੱਗਦਾ ਇਹ ਘਟਨਾ ਜਿਹੜੀਆਂ ਵਾ ਬੇਅਦਬੀਆਂ ਤੁਹਾਨੂੰ ਮਨਜ਼ੂਰ ਹੋਣਗੀਆਂ?
ਦੇਖੋ ਜੀ, ਮੰਦਰ ਪ੍ਰਣਾਲੀ ਇਸ ਤਰੀਕੇ ਨਾਲ ਚੱਲ ਰਹੀ ਹੈ ਪੰਜਾਬ 'ਚ, ਜਿੱਦਾਂ ਕੋਈ ਲੇਬਰ ਲਿਆ ਕੇ ਨਹੀਂ ਰੱਖੀ ਦੀ ਵੀ ਲੇਬਰ ਨਾਲ ਕੋਈ ਕੁੱਟਮਾਰ ਹੁੰਦੀ ਹੈ ਤਾਂ ਕੋਈ ਦਿੱਕਤ ਨਹੀਂ, ਕਿਉਂਕਿ ਇਹ ਜਿਹੜਾ ਕੰਮ ਆ ਇਹ ਗੱਲਿਆਂ ਤੱਕ ਆ। ਮੈਂ ਬਾਰ-ਬਾਰ ਕਹਿ ਰਿਹਾ, ਮੰਦਰ ਕਮੇਟੀ ਨੂੰ ਸਿਰਫ ਇੱਥੋਂ ਤੱਕ ਆ ਵੀ ਉਹ ਜਿਹੜਾ ਗੱਲਾ ਹੈ ਉਹ ਭਰਿਆ ਰਵੇ। ਜੇ ਕੋਈ ਇੱਥੇ ਕੋਈ ਧਰਮ ਦੇ ਲੋਕ 50-100 ਜੁੜੇ ਨੇ, ਸ਼ਾਇਦ ਉਹ ਵਪਾਰੀ ਹੋਵੇ, ਜਿਹਨੇ ਥੱਪੜ ਮਾਰਿਆ ਹੋਵੇ ਉਹ ਇਦਾਂ ਦਾ ਕੋਈ ਵਪਾਰੀ ਹੋਵੇ ਜਿਹੜਾ ਮੰਦਰ ਨੂੰ ਕੁਝ ਜ਼ਿਆਦਾ ਪੈਸੇ ਦਿੰਦਾ ਹੋਵੇ। ਮੰਦਰਾਂ ਦੇ ਨਾਲ ਵੈਸੇ ਵੀ ਅੱਜ ਕੱਲ੍ਹ ਮੰਦਰਾਂ ਨੇ ਟ੍ਰੈਂਡ ਬਣਾ ਲਏ ਆ। ਦੇਖੋ, ਮੰਦਰ ਕਦੀ ਵੀ, ਦੇਖੋ ਅੱਜ ਜੇ ਮਾਡਲ ਟਾਊਨ ਮੰਦਰ ਆ, ਸਭ ਦੀ ਸ਼ਰਧਾ ਹੈ, ਅਸੀਂ ਨਮਸਕਾਰ ਕਰਦੇ ਆ, ਪਰ ਜਿਹੜੀਆਂ ਕਮੇਟੀਆਂ, ਸਵਾਲ ਸਾਡੇ ਉਹਨਾਂ ਤੇ ਆ, ਜਿਹੜੇ ਮੰਦਰ ਕਮੇਟੀਆਂ ਚਲਾ ਰਹੇ ਨੇ, ਇਹ ਸਵਾਲ ਉਹਨਾਂ ਤੇ ਆ ਕਿ ਇੱਕ ਪੁਜਾਰੀ ਦੀ ਬੇਅਦਬੀ ਉਹ ਮੰਦਰ ਦੇ ਕਮੇਟੀ ਦੀ ਬੇਅਦਬੀ ਨਹੀਂ ਮੰਨੀ ਜਾਂਦੀ।
ਕੀ ਲੱਗਦਾ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ ਸ਼ਾਇਦ ਕੋਈ ਵੱਡਾ ਚੜਾਵਾ ਚੜਾ ਸਕਦਾ, ਵੱਡਾ ਵਪਾਰੀ ਆ, ਪਰ ਕੀ ਲੱਗਦਾ ਜੇ ਕੋਈ ਵੱਡਾ ਚੜਾਵਾ ਚੜਾਊਗਾ ਵਪਾਰੀ ਤੇ ਉਹ ਕਿਸੇ ਵੀ ਪੰਡਤ ਦੇ ਹੱਥ ਚੁੱਕ ਸਕਦਾ, ਕਿਸੇ ਨੂੰ ਵੀ ਮਾਰ ਸਕਦਾ ਉਹ?
ਇਹ ਦੇਖੋ, ਇਹ ਗੱਲ ਤੇ ਇਹਨਾਂ ਨੇ ਸਾਬਤ ਕਰਤੀ। 2 ਘੰਟੇ ਚ ਰਾਜੀਨਾਮਾ ਕਰਾਉਣ ਤੋਂ ਬਾਅਦ ਇਹਨਾਂ ਨੇ ਸਾਬਤ ਕਰਤੀ। ਸਾਰੇ ਤੇ ਇਹ ਇੰਤਜ਼ਾਰ ਕਰ ਰਹੇ ਸੀ ਵੀਡੀਓ ਵਾਇਰਲ ਤੋਂ ਬਾਅਦ ਵੀ ਕੋਈ ਨਾ ਕੋਈ ਕਾਰਵਾਈ ਜਾਂ ਕੰਪਲੇਂਟ ਦੀ ਗੱਲ ਆਏਗੀ ਤੇ ਸੰਗਠਨਾਂ ਨੂੰ ਬੁਲਾਇਆ ਜਾਏਗਾ, ਪਰ ਜਿੱਥੋਂ ਤੱਕ ਅਸੀਂ ਵੇਖਿਆ ਇਹਨਾਂ ਬਹਿ ਕੇ ਰਾਜੀਨਾਮੇ ਕਰ ਲਏ। ਦੇਖੋ, ਉਹ ਪੁਜਾਰੀ ਆ, ਪੁਜਾਰੀ ਕਿੰਨੀ ਕੁ ਫਾਈਟ ਕਰ ਸਕਦਾ? ਕਿਉਂਕਿ ਉਹਦਾ ਕਾਰਨ ਆ, ਕਿਉਂਕਿ ਜਿਹੜਾ ਰੱਬ ਨੂੰ ਮਨਾਉਣ ਤੁਰ ਪਿਆ ਜਾਂ ਰੱਬ ਦੇ ਰਾਹ ਤੇ ਤੁਰ ਪਿਆ, ਉਹ ਕਿੰਨੀ ਕੁ ਫਾਈਟ ਕਰ ਸਕਦਾ? ਪਰ ਜਿੱਥੋਂ ਤੱਕ ਮੰਦਰ ਕਮੇਟੀ ਦੀ ਗੱਲ ਸੀ, ਦੇਖੋ ਬਾਕੀ ਚੀਜ਼ਾਂ ਲਈ ਤੁਹਾਡਾ ਅਧਿਕਾਰ ਆ, ਪਰ ਉਹਦੀ ਇੱਜ਼ਤ ਤੇ ਜਦੋਂ ਗੱਲ ਆਉਂਦੀ ਆ, ਇੱਕ ਪੁਜਾਰੀ ਇੱਕ ਆਮ ਇਨਸਾਨ ਦੀ ਇੱਜ਼ਤ 'ਚ ਫਰਕ ਆ। ਉਹ ਮੰਦਰ ਦੇ ਵਿੱਚ ਪੂਜਾ ਕਰ ਰਿਹਾ ਹੈ, ਪ੍ਰਸ਼ਾਦ ਦੇ ਗੱਲ ਤੋਂ ਲੜਾਈ ਹੁੰਦੀ ਆ ਤੇ ਜ਼ਿੰਮੇਵਾਰੀ ਕਿਹਦੀ ਆ? ਉਸ ਕਮੇਟੀ ਦੀ। ਪਰ ਉੱਥੇ ਪੁਲਿਸ ਵੀ ਨਹੀਂ ਐਕਸ਼ਨ ਲੈ ਸਕਦੀ ਜਿੰਨੇ ਤੱਕ ਕੰਪਲੇਂਟਰ ਕੰਪਲੇਂਟ ਨਹੀਂ ਦਿੰਦਾ, ਤੇ ਪੁਲਿਸ ਕੀ ਕਰੇ? ਇਹ ਸਿਰਫ ਮੰਦਰ ਕਮੇਟੀਆਂ ਨੇ ਸਿਸਟਮ ਬਣਾ ਲਿਆ ਹੈ। ਮੈਂ ਅੰਮ੍ਰਿਤਸਰ ਦੇ ਕਈ ਮੰਦਰ ਕਮੇਟੀਆਂ ਦੀਆਂ ਗੱਲਾਂ ਦੱਸ ਸਕਦਾ, ਜਿਨ੍ਹਾਂ ਦੇ ਬਾਹਰ ਕਈ ਤਰ੍ਹਾਂ ਦੀਆਂ ਮੀਟ ਦੀਆਂ ਰੇਹੜੀਆਂ, ਖੋਖੇ ਲੱਗੇ ਹੋਏ ਨੇ, ਪਰ ਮੰਦਰ ਕਮੇਟੀ ਸੁੱਤੀ ਆ।
ਪਰ ਕੀ ਲੱਗਦਾ ਨਹੀਂ ਖਾਸ ਕਰਕੇ ਪੰਕਜ, ਜਦੋਂ ਇਸ ਤਰ੍ਹਾਂ ਦੀਆਂ ਆਵਾਜ਼ ਤੁਸੀਂ ਚੁੱਕਦੇ ਹੋ, ਖਾਸ ਕੇ ਜਿੱਥੇ ਕਿਤੇ ਬੇਅਦਬੀ ਹਿੰਦੂ ਧਰਮ ਦੀ ਗੱਲ ਕਰੀਏ, ਅਸੀਂ ਦੇਖਿਆ ਖਾਸ ਕਰਕੇ ਮੈਂ ਇਹ ਚੀਜ਼ਾਂ ਬਹੁਤ ਨੋਟ ਕੀਤੀਆਂ, ਤੇ ਜਦੋਂ ਤੁਸੀਂ ਆਵਾਜ਼ ਚੁੱਕਦੇ ਹੋ ਜਾਂ ਇਸ ਤਰ੍ਹਾਂ ਦੀ ਘਟਨਾ ਵਾਪਰਦੀਆਂ, ਉਸ ਤੋਂ ਬਾਅਦ ਰਾਜੀਨਾਮਾ ਬੜੀ ਛੇਤੀ ਕਰ ਲਿੱਤਾ ਜਾਂਦਾ ਵਾ। ਕਿਉਂ ਨਹੀਂ? ਕੀ ਲੱਗਦਾ ਹੈ ਜੇ ਹਿੰਦੂ ਸਮਾਜ ਇਕੱਠਾ ਨਹੀਂ ਹੈਗਾ? ਜੇਕਰ ਇਕੱਠਾ ਹੁੰਦਾ ਤੇ ਸ਼ਾਇਦ ਇਸ ਤਰ੍ਹਾਂ ਦੀ ਰਾਜੀਨਾਮੇ ਜਲਦੀ ਨਾ ਹੁੰਦੇ।
ਗੌਰਵ ਭਾਈ ਨੇ ਹੁਣੇ ਦੱਸਿਆ ਵੀ ਹਿੰਦੂ ਹਿੰਦੂ ਦਾ ਵੈਰੀ। ਗੱਲ ਸੁਣੋ, ਹਰ ਬੰਦਾ ਇਸ ਟਾਈਮ ਸਮਾਜ ਦੇ ਕੰਮ ਨਾਲੋਂ ਜ਼ਿਆਦਾ, ਧਰਮ ਦੇ ਕੰਮ ਨਾਲੋਂ ਜ਼ਿਆਦਾ ਆਪਣੇ ਆਪ ਨੂੰ ਵੱਡਾ ਕਰਨ 'ਚ ਲੱਗਾ ਹੋਇਆ ਹੈ। ਜਿਹੜਾ ਬੰਦਾ ਆਪਣੇ ਆਪ ਨੂੰ ਵੱਡਾ ਕਰਨ 'ਚ, ਦੇਖੋ ਅਸੀਂ ਅੱਜ ਗੌਰਵ ਭਾਈ ਨੇ ਇੱਥੇ ਪ੍ਰੈਸ ਕਾਨਫਰੰਸ ਸੱਦੀ, ਸਾਰਿਆਂ ਨੇ ਬਿਆਨ ਦਿੱਤੇ। ਇਹ ਜਿਹੜੀਆਂ ਚੀਜ਼ਾਂ ਵਾ ਸਮਾਜ ਤੇ ਜੇ ਕੋਈ ਲੋਕ ਪਹਿਰਾ ਦੇ ਰਹੇ ਨੇ, ਪਰ ਉਹ ਵੀ ਲੋਕ ਨੇ ਜਿਹੜੇ ਦੂਸਰੇ ਪਾਸੇ ਉਸੇ ਸਮਾਜ ਦੇ ਰਾਜੀਨਾਮੇ ਕਰਾ ਰਹੇ ਨੇ। ਇਹ ਦੂਜੀ ਧਿਰ ਆ, ਇਹ ਉਹ ਧਿਰ ਆ ਜਿਹੜੇ ਆਪਣੇ ਆਪ ਨੂੰ ਵੱਡਾ ਕਰ ਰਹੇ ਨੇ। ਪਰ ਧਰਮ ਸਭ ਤੋਂ ਵੱਡਾ ਹੈ, ਸਨਾਤਨ ਸਭ ਤੋਂ ਵੱਡਾ ਹੈ। ਜਿੱਥੋਂ ਤੱਕ ਲੜਾਈ ਅਸੀਂ ਲੜ ਸਕਦੇ ਹਾਂ ਤੇ 100% ਲੜਾਂਗੇ। ਇਸ ਮੰਦਰ ਦੀ ਗੱਲ ਵੇਖੋ, ਮੰਦਰ ਦਾ ਕਿਸੇ ਨਾਲ ਕੋਈ ਲੜਾਈ ਨਹੀਂ ਹੈ। ਮੰਦਰ ਕਮੇਟੀਆਂ ਨਾਲ ਸਾਡੀ ਹਮੇਸ਼ਾ ਲੜਾਈ ਰਹੇਗੀ, ਕਿਉਂਕਿ ਮੰਦਰ ਕਮੇਟੀਆਂ ਜਦੋਂ ਤੱਕ ਇੱਦਾਂ ਪੁਜਾਰੀ ਵਾਲੇ ਮਸਲਿਆਂ 'ਚ ਬੋਲਣਾ ਤੋਂ ਇਨਕਾਰ। ਹਾਂ, ਇਹ ਉਹ ਕਾਨਫਰੰਸ ਮੰਦਰ ਕਮੇਟੀ ਨੇ ਕੀਤੀ ਹੁੰਦੀ, ਉੱਥੇ ਦਰਖਾਸਤ ਦੇ ਕੇ ਤੇ ਉਸ ਮੰਦਰ ਕਮੇਟੀ ਨੂੰ ਅਸੀਂ ਸਨਮਾਨਿਤ ਕਰਦੇ। ਪਰ ਅੱਜ ਸਾਡਾ ਰੋਸ ਆ, ਦਿਲੋਂ ਰੋਸ ਆ, ਤੇ ਥੋੜੇ ਦਿਨਾਂ ਤੱਕ ਜਾਂ ਇੱਕ ਦੋ ਦਿਨ ਤੱਕ ਅਸੀਂ ਕੋਈ ਨਾ ਕੋਈ ਰਣਨੀਤੀ ਬਣਾ ਕੇ ਅਸੀਂ ਮੰਦਰ ਕਮੇਟੀ ਖਿਲਾਫ ਦਰਖਾਸਤ ਦੇਵਾਂਗੇ ਵੀ ਇਹ ਜੋ ਹੋਇਆ ਧਰਮ ਦੀ ਬੇਅਦਬੀ ਆ, ਉਹਦੇ ਤਹਿਤ ਪਰਚਾ ਹੋਵੇ।
ਵੇਖੋ, ਜਿਹੜੇ ਸਾਡੇ ਹਿੰਦੂ ਸਨਾਤਨ ਧਰਮ ਵਿੱਚ ਪੰਡਤ ਜੀ ਦਾ ਬਹੁਤ ਆਦਰ ਸਤਿਕਾਰ ਆ। ਇੱਕ ਪੰਡਤ ਜੀ ਆ ਜਿਹੜੇ ਮੰਦਰ ਦਾ ਸ਼ਿੰਗਾਰ ਕਰਨਾ, ਭਗਵਾਨ ਦਾ ਸ਼ਿੰਗਾਰ ਕਰਨਾ, ਭਗਵਾਨ ਨੂੰ ਭੋਗ ਲਵਾਉਣਾ ਔਰ ਸਾਰੇ ਸਾਫ ਸਫਾਈ ਦਾ ਧਿਆਨ ਰੱਖਣਾ, ਸਾਰੇ ਕੰਮ ਜਿਹੜੇ ਆ ਪੰਡਤ ਜੀ ਦੇ ਜੁੰਮੇ ਹੁੰਦੇ ਆ। ਇਹ ਸਾਡੇ ਪੁਜਾਰੀਆਂ ਦੇ ਜੁੰਮੇ ਹੁੰਦੇ ਆ ਔਰ ਪੁਜਾਰੀ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਕਰਦੇ ਵੀ ਆ, ਕਿਉਂਕਿ ਪਰਮ ਪੂਜਿਆ ਮਾਡਲ ਟਾਊਨ ਮਾਤਾ ਜੀ, ਮਾਤਾ ਲਾਲ ਦੇਵੀ ਦੇ ਆਪਾਂ ਬਚਪਨ ਤੋਂ ਹੀ ਔਰ ਸਾਡੇ ਪੇਰੈਂਟਸ ਵੀ, ਔਰ ਅੰਮ੍ਰਿਤਸਰ ਵਿੱਚ ਨਹੀਂ, ਦੇਸ਼ ਵਿਦੇਸ਼ ਵਿੱਚ ਮਾਤਾ ਜੀ ਦਾ ਬਹੁਤ ਲੋਕਾਂ ਦਾ ਮਾਨਤਾ ਹੈਗੀ ਆ, ਬਹੁਤ ਆਸਥਾ ਵਾ ਮਾਤਾ ਜੀ ਦੇ ਪ੍ਰਤੀ। ਪਰ ਉਸ ਮੰਦਰ ਦੇ ਵਿੱਚ ਅੱਜ ਇਹ ਜਿਹੜੀ ਘਟਨਾ ਹੋਈ ਆ, ਜਿਸ ਤਰ੍ਹਾਂ ਇਹਨਾਂ ਨੇ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਕਿ ਉਹਨਾਂ ਨੂੰ 2 ਘੰਟੇ ਬਾਅਦ ਉਹਨਾਂ ਨੂੰ ਜਿਹੜਾ ਕੰਪਰੋਮਾਈਜ਼ ਕਰਾ ਦਿੱਤਾ ਗਿਆ। ਜਿਸ ਤਰ੍ਹਾਂ ਇਹ ਵੀਡੀਓ ਸਰਵਜਨਕ ਹੋਈ ਆ, ਉਹ ਜਿਹੜੀ ਮਾਫੀ ਹੋਈ ਆ, ਉਹ ਵੀ ਹੋਣੀ ਚਾਹੀਦੀ ਆ। ਇਹਦੇ ਨਾਲ ਸਾਡੇ ਵਿੱਚ ਜਿਹੜਾ ਰੋਸ ਆ, ਉਹ ਨਹੀਂ ਫੈਲਣਾ।
ਪਰ ਕੀ ਲੱਗਦਾ ਤੁਹਾਨੂੰ, ਇਹ ਜਿਹੜਾ ਕਹਿੰਦੇ ਵੱਡਾ ਵਪਾਰੀ ਹੈ ਚੌਲਾਂ ਦਾ, ਕੀ ਲੱਗਦਾ ਉਹਨੇ ਕਿਤੇ ਮਾਫੀ ਮੰਗੀ ਹੋਊਗੀ? ਕੀ ਲੱਗਦਾ ਜਿਵੇਂ ਤੁਸੀਂ ਦੱਸਿਆ ਵੀ ਵੀਡੀਓ ਵਾਇਰਲ ਹੋਈ ਆ ਮਾਰਕੁੱਟ ਕਰਦਿਆਂ ਦੀ, ਉਸੇ ਤਰ੍ਹਾਂ ਉੱਥੇ ਚਾਹੇ ਮੰਦਿਰ 'ਚ ਬਹਿ ਕੇ, ਕਿਤੇ ਬਹਿ ਕੇ ਮਾਫੀਨਾਮੇ ਦੀ ਵੀਡੀਓ ਵਾਇਰਲ ਹੋਣੀ ਚਾਹੀਦੀ ਸੀ?
ਸਰ, ਭਗਵਾਨ ਤੋਂ ਵੱਡਾ ਕੋਈ ਨਹੀਂ। ਭਾਵੇਂ ਅਮੀਰ ਆ, ਭਾਵੇਂ ਗਰੀਬ ਆ, ਮੰਗਦਾ ਉਸੇ ਦਰ ਤੋਂ ਆ। ਠੀਕ ਹੈ, ਇਹ ਹੈਗਾ ਵਾ ਕਿ ਜਿਹੜਾ ਭਿਖਾਰੀ ਉਹ ਬਾਹਰ ਮੰਗਦਾ ਵਾ, ਜਿਹੜਾ ਅਮੀਰ ਹੈ ਉਹ ਅੰਦਰ ਝੋਲੀ ਅੱਡ ਕੇ ਮੰਗ ਲੈਂਦਾ ਵਾ। ਜਿਹੜੇ ਮੇਨ ਇਸ਼ੂ ਹੈਗਾ ਵਾ ਕਿ ਜਿਹੜਾ ਇਹਨਾਂ ਨੇ ਪੁਜਾਰੀ ਨਾਲ ਮਾੜੀ ਹਰਕਤ ਕੀਤੀ ਆ, ਉਹਦੀ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ। ਅਗਰ ਇਹ ਸਪਸ਼ਟ ਮੰਦਰ ਕਮੇਟੀ ਦਾ ਫਰਜ਼ ਬਣਦਾ ਸੀ, ਕਿਉਂਕਿ ਮੰਦਰ ਵਿੱਚ ਗਾਰਡ ਵੀ ਹੈਗੇ ਆ, ਮੰਦਰ ਦੇ ਅੰਦਰ ਪਰਮ ਪੂਜਿਆ ਮਾਤਾ ਜੀ ਦੀ ਜਿਹੜੀ ਆ ਚਰਨ ਪਾਦੁਕਾ ਸੀ, ਉਹ ਵੀ ਚੱਕ ਕੇ ਉਠਾਈ ਆ। ਮਤਲਬ ਪੰਡਿਤ ਜੀ ਦੇ ਨਾਂ ਤੇ ਕੋਈ ਕਾਰਨ ਹੋ ਸਕਦਾ, ਪਰ ਉਹ ਉਸ ਤੋਂ ਵੀ ਵੱਡੀ ਬੇਅਦਬੀ ਆ ਜਿਹੜੀ ਮਾਤਾ ਜੀ ਦੀਆਂ ਖੜਾਵਾਂ ਚੁੱਕ ਕੇ, ਚਰਨ ਪਾਦੁਕਾ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਔਰ ਉਸ ਬੰਦੇ ਨੇ ਕਿਸੇ ਦਾ ਲਿਹਾਜ਼ ਨਹੀਂ ਕੀਤਾ। ਅਗਰ ਦੂਸਰੇ ਪੰਡਿਤ ਜੀ ਆਪਣੇ ਸਾਥੀ ਨੂੰ ਬਚਾਉਣ ਆਏ ਆ ਤੇ ਉਹਨਾਂ ਨੂੰ ਵੀ ਮਾਰ ਕੁਟਾਈ ਕੀਤੀ ਆ। ਸੋ ਇਹ ਬੜੀ ਮੰਦਭਾਗੀ ਘਟਨਾ ਵਾ। ਮੈਂ ਕਹਿੰਦਾ ਵਾਂ ਕਿ ਉਹ ਬੰਦੇ ਨੂੰ ਵੀ ਪਰਮਾਤਮਾ ਸਦਬੁੱਧੀ ਬਖਸ਼ੇ। ਪੈਸੇ ਦਾ ਹੰਕਾਰ ਨਹੀਂ ਚਾਹੀਦਾ, ਕਿਉਂਕਿ ਭਗਵਾਨ ਦੇ ਘਰ ਤੇ ਆਪਾਂ ਸ਼ਾਂਤੀ ਮੰਗਣ ਆਉਂਦੇ ਹਾਂ। ਜੇ ਅਸ਼ਾਂਤ ਹੋ ਕੇ ਵੀ ਆਉਣਾ, ਫਿਰ ਤੇ ਇਹੋ ਜਿਹੇ ਬੰਦਿਆਂ ਨੂੰ ਮੰਦਿਰ ਵਿੱਚ ਆਉਣਾ ਹੀ ਨਹੀਂ ਚਾਹੀਦਾ। ਸੋ ਇਸ ਕਰਕੇ ਮੰਦਿਰ ਕਮੇਟੀ ਨੂੰ ਪਹਿਲਾ ਫਰਜ਼ ਬਣਦਾ ਹੈ ਕਿ ਜੇ ਉਹ ਇਹ ਕੰਮ ਹੋਇਆ, ਉਹਨਾਂ ਨੇ ਮਾਫੀ ਦਿੱਤੀ ਆ, ਕਿਸੇ ਕਾਰਨ ਵੀ ਆ, ਭਾਵੇਂ ਉਹਦੇ ਪੈਸੇ ਦੀ ਤਾਕਤ ਕਰਕੇ ਦਿੱਤੀ ਆ, ਪਰ ਉਹ ਮਾਫੀ ਜਿਹੜੀ ਆ ਸਰਵਜਨਕ ਕਰਨੀ ਚਾਹੀਦੀ ਸੀ।
ਪਰ ਕੀ ਲੱਗਦਾ ਗੌਰਵ ਜੀ, ਤੁਹਾਡੇ ਕੋਲ ਨੇ, ਮੈਨੂੰ ਦੱਸੋ ਵੀ ਖਾਸ ਕਰਕੇ ਤੁਹਾਡੇ ਵਾਲੀ ਪ੍ਰੈਸ ਕਾਨਫਰੰਸ ਕੀਤੀ ਇਸ ਮਸਲੇ ਨੂੰ ਲੈ ਕੇ, ਕਿ ਲੱਗਦਾ ਵੀ ਜੇਕਰ ਇਹ ਕਿਹਾ ਉਹ ਘਟਨਾ ਕਿਸੇ ਗਰੀਬ ਨੇ ਕੀਤੀ ਹੁੰਦੀ, ਕਿਸੇ ਮਾੜੇ ਨੇ ਕੀਤੀ ਹੁੰਦੀ, ਤਾਂ ਹੁਣ ਸ਼ਾਇਦ ਸਲਾਖਾਂ ਪਿੱਛੇ ਜੇਲ੍ਹ 'ਚ ਹੋਣਾ ਸੀ।
ਦੇਖੋ ਜੀ, ਗਰੀਬ ਦਾ ਰੱਬ ਹੀ ਆ। ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਵੱਡਿਆਂ ਨੇ, ਸਤੀਸ਼ ਜੀ ਨੇ ਗੱਲ ਕੀਤੀ ਹੈ ਕਿ ਗਰੀਬ ਨੇ ਬਾਹਰ ਮੰਗ ਲੈਣਾ ਤੇ ਜਿਹੜਾ ਚੰਗਾ ਆ ਤੇ ਉਹਨੇ ਅੰਦਰ ਜਾ ਕੇ ਮੰਗ ਲੈਣਾ, ਉਹਨੂੰ ਅੰਦਰ ਉਹਨੇ ਦਫ਼ਤਰ 'ਚ ਵੀ ਬਹਾ ਦੇਣਾ ਵਾ, ਉੱਥੋਂ ਡੱਬਾ ਤੋੜ ਕੇ ਵੀ ਭੇਜਣਾ ਆ, ਤੇ ਗਰੀਬ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਦੇਖੋ ਜੀ, ਇਹਦੇ 'ਚ ਸਵਾਲ ਕਿਸੇ ਬੰਦੇ ਦਾ ਨਹੀਂ ਹੈਗਾ। ਜਿਹੜੀ ਇਹ ਪ੍ਰੈਸ ਕਾਨਫਰੰਸ ਹੋਈ ਆ, ਇਹ ਬਰਖਲਾਫ ਪੂਜਯ ਮਾਤਾ ਲਾਲ ਦੇਵੀ ਜਿਹੜੀ ਉੱਥੇ ਟਰਸਟ ਆ, ਉਹਨਾਂ ਦੇ ਬਰਖਲਾਫ ਹੋਈ ਆ। ਜੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਉਹਨਾਂ ਦੇ ਬਰਖਲਾਫ ਚਾਹੇ ਮੰਦਰ ਦੇ ਬਾਹਰ ਨਾ ਮੈਨੂੰ ਭੁੱਖ ਹੜਤਾਲ ਤੇ ਬਹਿਣਾ ਪਵੇ, ਮੈਂ ਬਹੂੰਗਾ। ਇਹਨਾਂ ਨੂੰ ਮੈਂ ਦੱਸੂਗਾ, ਜੇ ਇਹਨਾਂ ਕੋਲ ਮੰਦਰ ਕਮੇਟੀ ਨਹੀਂ ਚੱਲਦੀ ਤੇ ਸਾਡੇ ਹਵਾਲੇ ਕਰੋ, ਅਸੀਂ ਤੁਹਾਨੂੰ ਚਲਾ ਕੇ ਵਿਖਾਵਾਂਗੇ। ਜੇ ਉੱਥੇ ਬੇਅਦਬੀ ਇੱਕ ਵੀ ਹੋ ਗਈ ਤੇ ਸਾਡੇ ਤੇ ਜਿਹੜਾ ਮਰਜ਼ੀ ਪਰਚਾ ਦਰਜ ਕਰਾਇਓ, ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਕਮੇਟੀਆਂ ਕਿੱਦਾਂ ਚੱਲਦੀਆਂ ਨੇ।
ਮੈਨੂੰ ਇਸ ਗੌਰਵ ਜੀ, ਖਾਸ ਕਰਕੇ ਜੇਕਰ ਰੱਬ ਨਾ ਕਰੇ ਕਿਸੇ ਹੋਰ ਤਰ੍ਹਾਂ ਦੇ ਹੁੰਦੀ ਇਹ ਘਟਨਾ ਵਾਪਰੀ ਹੁੰਦੀ, ਤੇ ਮੈਨੂੰ ਲੱਗਦਾ ਸੀ ਹੁਣ ਸ਼ਾਇਦ ਵੱਡੀ ਕਾਰਵਾਈ ਹੋ ਜਾਣੀ ਸੀ, ਲੋਕਾਂ ਨੂੰ ਸਬਕ ਮਿਲ ਜਾਣਾ ਸੀ ਵੀ ਯਾਰ ਕਦੀ ਗੁਰੂ ਘਰ ਜਾ ਕੇ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ।
ਮੈਂ ਵੇਖੋ, ਮੇਰੀ ਆਦਤ ਆ, ਮੈਂ ਬੋਲਦਾ ਕੜਵਾ ਹੀ ਆ, ਨਾ ਮੈਂ ਕਦੀ ਕਿਸੇ ਕੋਲ ਡਰ ਕੇ ਬੋਲਿਆ, ਨਾ ਮੈਂ ਬੋਲਣਾ ਆ। ਅਸੀਂ ਗੁਰਦੁਆਰੇ ਜਾਂਦੇ ਆ, ਬਾਬਾ ਸ਼ਹੀਦਾਂ ਜੀ ਦੇ ਜਾਂਦੇ ਆ, ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਜਾਂਦੇ ਆ। ਦੇਖੋ ਕਿੰਨੀ ਵਧੀਆ ਤਰੀਕੇ ਨਾਲ ਲੋਕ ਉੱਥੇ ਪੂਜਨੀਏ ਹੁੰਦੇ ਨੇ, ਕਿੰਨੇ ਵਧੀਆ ਤਰੀਕੇ ਉਹਨਾਂ ਦੀ ਇੰਨੀ ਅੱਖ ਦੇ ਇਸ਼ਾਰੇ ਨਾਲ ਹੀ ਪਤਾ ਲੱਗ ਜਾਂਦਾ ਕਿ ਇਹਦੀ ਜੇਬ ਦੇ ਵਿੱਚ ਸਿਗਰਟ ਬੀੜੀ ਹੈਗੀ ਆ। ਉੱਥੇ ਜਦੋਂ ਆਪਣੇ ਸ਼ੂਜ਼ ਲਾਹੁੰਦੇ ਆ, ਚਰਨ ਉੱਥੇ ਸਪਸ਼ਟ ਕਰਦੇ ਆ ਤੇ ਬਾਹਰ ਹੀ ਖਲੋਤੇ ਹੁੰਦੇ ਨੇ ਸੇਵਾਦਾਰ ਤੇ ਫੜ ਲੈਂਦੇ ਆ ਮੌਕੇ ਤੇ ਕਿ ਤੇਰੀ ਜੇਬ 'ਚ ਬੀੜੀ ਆ। ਉਹਦੀ ਫਿਰ ਕੀ ਦੁਰਦਸ਼ਾ ਹੁੰਦੀ ਆ, ਮੈਂ ਇਸ ਵੇਲੇ ਮਾਈਕ ਤੇ ਨਹੀਂ ਬੋਲ ਸਕਦਾ, ਪਤਾ ਸਾਰਿਆਂ ਨੂੰ ਆ। ਤੇ ਜੇ ਇਹ ਇਹੋ ਜਿਹਾ ਕੰਮ ਕਰ ਲੈਣ ਤੇ ਇਹਨਾਂ ਦੀ ਬੱਲੇ ਬੱਲੇ ਹੋ ਜੇ।
ਅਸੀਂ ਦੇਖਿਆ ਪਿਛਲੇ ਦਿਨੀਂ ਗੁਰੂ ਰਾਮਦਾਸ ਦੀ ਨਗਰੀ ਦਰਬਾਰ ਸਾਹਿਬ ਦੀ, ਹਰਿਮੰਦਰ ਸਾਹਿਬ ਦੀ ਗੱਲ ਕਰੀਏ, ਉੱਥੇ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਜਦੋਂ ਇੱਕ ਬੰਦਾ ਜਿਹੜਾ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਰੱਖਿਆ ਵਾ, ਉੱਥੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ ਉਸ ਐਂਗਲ ਤੋਂ ਲੰਘਣ ਦੀ, ਪਰ ਉੱਥੇ ਦੇਖਿਆ ਸੇਵਾਦਾਰਾਂ ਨੇ ਫੜ ਲਿੱਤਾ ਗਿਆ, ਉਸ ਤੋਂ ਬਾਅਦ ਵਾਪਸ ਬਾਹਰ ਲਿੱਤਾ। ਤੁਸੀਂ ਦੇਖਿਆ ਸੀ ਉਹਦੇ ਹਾਲਾਤ ਕੀ ਹੋਏ ਸੀ ਉਹ ਬੰਦੇ ਦੇ ਉਸ ਤੋਂ ਬਾਅਦ?
ਦੇਖੋ ਜੀ, ਇੱਕ ਤੇ ਦੋ ਚੀਜ਼ਾਂ ਹੁੰਦੀਆਂ। ਇੱਕ ਤੇ ਹੁੰਦਾ ਵਾ ਕਿ ਮੰਦਬੁੱਧੀ ਬੰਦਾ, ਦੇਖੋ ਜੇ ਉਹਨੇ ਕੋਈ ਚੀਜ਼ ਨੂੰ ਇਸ ਤਰੀਕੇ ਨਾਲ ਪ੍ਰਗਟਾਵਾ ਕਰ ਦਿੱਤਾ ਆ ਜਾਂ ਉਹਦੇ ਕੋਲ ਇਸ ਤਰੀਕੇ ਦੀ ਗਲਤੀ ਹੋ ਗਈ ਆ, ਉਹਦਾ ਟ੍ਰੀਟਮੈਂਟ ਕਰਾਇਆ ਜਾਵੇ ਜਾਂ ਉਹਦੀ ਪੁੱਛਗਿੱਛ ਕੀਤੀ ਜਾਵੇ ਕਿ ਇਹ ਬੰਦਾ ਕਿੱਥੋਂ ਆਇਆ, ਕਿ ਵਾਕਈ ਇਹ ਚੀਜ਼ ਅਸਲ 'ਚ ਹੋਈ ਆ ਕਿ ਇਹਦੇ ਕੋਲ ਕਰਾਈ ਗਈ ਆ। ਠੀਕ ਹੈ ਨਾ? ਇਹ ਚੀਜ਼ਾਂ ਵੱਲ ਵੀ ਸਾਡਾ ਧਿਆਨ ਬਖੂਬੀ ਜਾਣਾ ਚਾਹੀਦਾ। ਕਈ ਵਾਰੀ ਬੰਦਾ ਮੈਂਟਲੀ ਅਪਸੈਟ ਹੁੰਦਾ ਵਾ, ਉਹਦੇ 'ਚ ਉਹਦਾ ਨਹੀਂ ਦੋਸ਼ ਹੁੰਦਾ, ਉਹ ਕਿਉਂਕਿ ਕੁਦਰਤੀ ਮੈਂਟਲੀ ਅਪਸੈਟ ਹੁੰਦਾ ਆ।
ਉਸ ਤਰੀਕੇ ਨਾਲ ਪਹਿਲਾਂ ਜਿਹੜੀਆਂ ਸੁਸਾਇਟੀਆਂ ਨੇ ਉਹਨਾਂ ਨੂੰ ਬਹਾ ਕੇ ਇਸ ਚੀਜ਼ ਦੀ ਜਾਂਚ ਪੜਤਾਲ ਕਰਨੀ ਚਾਹੀਦੀ ਆ ਕਿ ਭਵਿੱਖ ਵਿੱਚ ਇਹੋ ਜਿਹੀ ਕੋਈ ਗਲਤੀ ਸਾਹਮਣੇ ਨਾ ਆਵੇ।
ਪਰ ਮੈਨੂੰ ਇਹ ਵੀ ਜਿਹੜਾ ਬੰਦਾ ਗਿਆ ਸੀ ਜਿਹਨੇ ਘਟਨਾ ਵਾਪਰੀ ਮਾਡਲ ਟਾਊਨ 'ਚ, ਇਹ ਤਾਂ ਨਹੀਂ ਮੈਂਟਲੀ ਅਪਸੈਟ ਹੈਗਾ ਕਿਤੇ?
ਨਹੀਂ ਜੀ, ਹਲੇ ਤੱਕ ਤੇ ਇਹ ਸੁਣਨ ਦੇ ਵਿੱਚ ਤੇ ਨਹੀਂ ਆਇਆ। ਜਿਹੜਾ ਬੰਦਾ 7-8 ਸਾਲ ਤੋਂ ਉੱਥੇ ਮੰਦਿਰ ਦੇ ਵਿੱਚ ਜਾ ਰਿਹਾ ਵਾ, ਉਹਨੇ ਪਹਿਲਾਂ ਕਿਉਂ ਨਹੀਂ ਕਰ ਦਿੱਤੀ? ਇਹ ਹੁਣ ਹੀ ਕਿਉਂ ਕੀਤੀ ਆ? ਚਾਹੇ ਉਹ ਮੈਂਟਲੀ ਵੀ ਅਪਸੈਟ ਆ, ਪਰ ਕੱਲ ਤੋਂ ਲੈ ਕੇ ਤੇ ਅੱਜ ਤੱਕ 24 ਘੰਟੇ ਬੀਤ ਚੁੱਕੇ ਆ। ਮੰਦਿਰ ਸੁਸਾਇਟੀ ਨੂੰ, ਕਮੇਟੀ ਨੂੰ ਚਾਹੀਦਾ ਕਿ ਜੇ ਉਹਦੇ 'ਚ ਕੋਈ ਖਰਾਬੀ ਆ ਜਾਂ ਉਹ ਮੈਂਟਲੀ ਅਪਸੈਟ ਆ, ਇਹਨਾਂ ਨੂੰ ਪ੍ਰੈਸ ਕਾਨਫਰੰਸ ਕਰਕੇ ਦੱਸਣਾ ਚਾਹੀਦਾ ਸੀ ਕਿ ਉਹ ਮੈਂਟਲੀ ਅਪਸੈਟ ਆ, ਉਹਨੇ ਮਾਫੀ ਮੰਗ ਲਈ ਆ। ਜਿੱਦਾਂ ਸਤੀਸ਼ ਬੱਲੂ ਜੀ ਨੇ, ਮੇਰੇ ਵੱਡੇ ਭਾਈ ਸਾਹਿਬ ਨੇ ਕਿਹਾ ਵਾ ਕਿ ਇਸ ਚੀਜ਼ ਨੂੰ ਸਾਰਵਜਨਿਕ ਕਰਨਾ ਚਾਹੀਦਾ, ਉਹਨਾਂ ਨੇ ਕਿਉਂ ਨਹੀਂ ਕੀਤਾ? ਉਹਦੇ ਵਿੱਚ ਇਹਨਾਂ ਦੀ ਕੀ ਮਨਸ਼ਾ ਕੀ ਹੈਗੀ ਆ? ਕੀ ਗੱਲ, ਲੱਖ 2 ਲੱਖ ਰੁਪਈਆ ਉਹਨਾਂ ਨੇ ਪਰਚੀ ਕਟਾ ਦਿੱਤੀ ਆ? ਜੇ ਨਹੀਂ ਕਟਾਈ ਤੇ ਆਉਣ ਵਾਲੇ ਸਮੇਂ 'ਚ ਕਟਾਊਗਾ। ਇਹ ਚੀਜ਼ਾਂ ਬਰਦਾਸ਼ਤ ਨਹੀਂ ਅਸੀਂ ਕਰਾਂਗੇ ਤੇ ਨਾ ਹੀ ਅੱਗੋਂ ਹੋਣਗੀਆਂ। ਜੇ ਤੁਹਾਡੇ ਕੋਲ ਇਸ ਚੀਜ਼ ਦੀ ਕਾਰਵਾਈ ਨਹੀਂ ਹੋਗੀ, ਜਿੱਦਾਂ ਪੰਕਜ ਜੀ ਨੇ, ਮੇਰੇ ਭਰਾ ਨੇ ਦੱਸਿਆ, ਤੇ ਮੰਦਰ ਕਮੇਟੀ ਦੇ ਬਰਖਲਾਫ ਵੀ ਅਸੀਂ ਦਰਖਾਸਤ ਦੇਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਹਿੰਦੂ ਸਮਾਜ ਦੇ ਵੱਡੇ ਆਗੂ ਜਿਹੜੇ ਅੱਜ ਇਕੱਠੇ ਹੋਏ ਨੇ ਅਤੇ ਇਹਨਾਂ ਇੱਕ ਪ੍ਰੈਸ ਕੀਤੀ ਗਈ, ਖਾਸ ਕਰਕੇ ਉਸ ਸ਼ਖਸ ਦੇ ਖਿਲਾਫ, ਉਸ ਕਮੇਟੀ ਦੇ ਖਿਲਾਫ ਜਿਨ੍ਹਾਂ ਨੇ ਮਾਫੀ ਨਹੀਂ ਦਿੱਤੀ ਆ। ਪਰ ਉਹ ਦੇਖਣਾ ਹੋਵੇਗਾ ਵੀ ਕੀ ਕਾਰਵਾਈ ਹੁੰਦੀ ਆ, ਮਾਫੀਨਾਮਾ ਮਨਜ਼ੂਰ ਹੁੰਦਾ ਕਿ ਜਾਂ ਅਗਲੀ ਕਾਰਵਾਈ ਹੁੰਦੀ ਹੈ, ਇਹ ਦੇਖਣ ਵਾਲਾ ਹੋਵੇਗਾ ਸਮਾਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।